ਭਾਈ ਰਣਜੀਤ ਸਿੰਘ ਜੀ dhadrian wale, ਉਹਨਾਂ ਨਾਲ ਸਾਡਾ ਨਿੱਜੀ ਵਖਰੇਵਾਂ ਕੋਈ ਨਹੀਂ ਹੈ, ਨਾ ਕੱਲ੍ਹ ਸੀ ਨਾ ਅੱਜ, ਨਾ ਕੋਈ ਸਾਡੀ ਜਾਇਦਾਦ ਜਾਇਦਾਦ ਦਾ ਨਾ ਵੱਟ ਬੰਨੇ ਦਾ ਰੌਲਾ। ਸਿਧਾਂਤਕ ਪੱਖ ਤੋਂ ਕੁਝ ਵਖਰੇਵੇਂ ਪੈਦਾ ਹੋਏ, ਕੁਝ ਸ਼ਬਦਾਂ ਦੀ ਮਰਿਆਦਾ ਦਾ ਉਲੰਘਣ ਹੋਇਆ, ਪਹਿਲ ਕਦਮੀ ਉਹਨਾਂ ਵੱਲੋਂ ਕੀਤੀ ਗਈ। ਇਹ ਜੋ ਘਟਨਾ ਵਾਪਰੀ ਬੜੀ ਦੁਖਦਾਇਕ ਹੈ, ਮੇਰੇ ਮਨ ਨੂੰ ਦੁੱਖ ਹੈ। ਇਹ ਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ। ਭਾਈ ਰਣਜੀਤ ਸਿੰਘ ਜੀ ਕਈ ਵਾਰੀ ਨਾ ਭਾਵਨਾ ਕਹਿ ਲਓ ਜਾਂ ਕਿਸੇ ਹੋਰ ਖਿਆਲਾਂ ਦੇ ਵੇਗ ਵਿੱਚ ਵਹਿਣ ਵਿੱਚ ਵਹਿ ਕੇ ਨਾ ਕਈ ਵਾਰੀ ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬਾਨਾਂ ਉੱਤੇ ਵੀ ਜਾਂ ਧਾਰਮਿਕ ਸ਼ਖਸੀਅਤਾਂ ਉੱਤੇ ਵੀ ਕਈ ਵਾਰੀ ਸ਼ਬਦਾਂ ਦੀ ਮਰਿਆਦਾ ਤੋਂ ਅੱਗੇ ਚਲੇ ਜਾਂਦੇ ਸੀ।
ਜੀ ਜੀ ਜੀ
ਕਈ ਵਾਰੀ ਤੁਸੀਂ ਦੇਖਿਆ।
ਹੂੰ ਜੀ
ਇਸ ਕਰਕੇ ਇਹ ਇਹ ਕੁਝ ਕਾਰਨ ਸੀ, ਪਰ ਸਿੱਖ ਪੰਥ ਦੇ ਵਿੱਚ ਇਹੋ ਜਿਹਾ ਮਾਹੌਲ ਮੈਂ ਅੱਜ ਵੀ ਕਹਿੰਦਾ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਸਾਨੂੰ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਹੋ ਬੈਸੋ ਸਫਾ ਬਚਾਏ।
ਜੀ ਜੀ
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਭਗਤੀ ਸ਼ਕਤੀ ਦਾ ਕੇਂਦਰ ਹੈ।
ਜੀ
ਮੰਨ ਲਓ ਭਾਈ ਸਾਹਿਬ ਬਾਰੇ ਜੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਕੋਈ ਹੁਕਮ ਕੀਤਾ ਨਾ, ਤਾਂ ਭਾਈ ਸਾਹਿਬ ਨੂੰ ਖੁੱਲ੍ਹ ਦਿਲੀ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋ ਕੇ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ, ਕੋਈ ਵੀ ਵਿਚਾਰ ਸਾਹਮਣੇ ਆਈ ਹੈ, ਸ਼੍ਰੀ ਅਕਾਲ ਤਖਤ ਕਿਸੇ ਵਿਅਕਤੀ ਦਾ ਨਹੀਂ, ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੰਸਥਾ, ਉਹਨਾਂ ਦਾ ਤਖਤ ਹੈ।
ਜੀ ਜੀ ਸਹੀ ਜੀ।
ਸਿੰਘ ਸਾਹਿਬਾਨ ਉਸ ਤਖਤ ਦੀ ਤਰਜਮਾਨੀ ਕਰਦੇ ਆ। ਜਿਹੜੀਆਂ ਗੱਲਾਂ ਦੇ ਕੋਈ ਇਤਰਾਜ਼ ਹੈ, ਸਿੰਘ ਸਾਹਿਬਾਨਾਂ ਕੋਲੇ ਆ ਕੇ ਉਹਨਾਂ ਦੇ ਜਵਾਬ ਦੇ ਕੇ ਇਸ ਮਸਲੇ ਨੂੰ, ਇਸ ਮਾਹੌਲ ਨੂੰ ਬਿਲਕੁਲ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ, ਮਤਲਬ ਜਿਹੜੇ ਕੋਈ ਵਾਦ ਵਿਵਾਦ ਹੈ ਨਾ, ਇਹਨਾਂ ਨੂੰ ਨਿਪਟਾ ਲਿਆ ਜਾਏ, ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਹੋਰ ਵੱਧ ਚੜ੍ਹ ਕੇ ਯੋਗਦਾਨ ਪਾਇਆ ਜਾਏ।
ਜੀ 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 ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਉਹ ਖੁਦ ਸੰਤ ਰਹੇ, ਪ੍ਰਚਾਰਕ ਬਣਦੇ ਰਹੇ। ਫਿਰ ਅਖੀਰ ਤੇ ਮਤਲਬ ਤੁਸੀਂ ਕੀ ਮਤਲਬ ਅਨੁਭਵ ਕੀਤਾ ਵੀ ਕਿਹੜੀ ਵਜ੍ਹਾ ਹੋ ਸਕਦੀ ਵੀ ਭਾਈ ਰਣਜੀਤ ਸਿੰਘ ਇੱਕ ਜਿਸ ਤਰ੍ਹਾਂ ਸੰਸਥਾਵਾਂ ਦੇ ਮੁਖੀ ਜਾਂ ਸੰਸਥਾਵਾਂ ਦੇ ਪ੍ਰਚਾਰਕ ਸਾਧੂ ਹੁੰਦੇ ਨੇ, ਉਹਨਾਂ ਤੋਂ ਹਟ ਕੇ ਬਿਲਕੁਲ ਇੱਕ ਜਿੱਦਾਂ ਕੋਈ YouTube vlogger ਹੁੰਦੇ ਨੇ, ਹੁਣ ਉਹ ਬਣ ਗਏ ਨੇ, ਕੀ ਕੀ ਖਾਸ ਵਰਤਿਆ ਹੋਊਗਾ?
ਨਹੀਂ, ਹੁਣ ਦੇਖੋ, ਇਹ ਤਾਂ ਇਹਨਾਂ ਗੱਲਾਂ ਦਾ ਇਹਨਾਂ ਗੱਲਾਂ ਦਾ ਇਹ ਸੋਚ ਦਾ ਤਾਂ ਉਹੀ ਵਧੀਆ ਜਵਾਬ ਦੇ ਸਕਦੇ, ਮੈਂ ਤਾਂ ਨਹੀਂ ਦੇ ਸਕਦਾ।
ਜੀ।
ਪਰ ਲੇਕਿਨ ਜੋ ਵੀ ਕਾਰਨ ਬਣੇ ਆ ਨਾ, ਉਹਨਾਂ ਨੂੰ ਸਿੰਘ ਸਾਹਿਬਾਨਾਂ ਕੋਲੇ ਅਪਰੋਚ ਕਰਕੇ ਸਹੀ ਬਾਦਲੀਲ ਉਹਨਾਂ ਗੱਲਾਂ ਦਾ ਹੱਲ ਕੱਢਣਾ ਚਾਹੀਦਾ। ਸਾਨੂੰ ਸਿੱਖੀ ਦੀ ਚੜ੍ਹਦੀ ਕਲਾ ਲਈ ਸਾਰਿਆਂ ਨੂੰ ਬੈਠ ਕੇ, ਮਿਲ ਬੈਠ ਕੇ ਯੋਗਦਾਨ ਪਾਉਣਾ ਚਾਹੀਦਾ।
ਤੁਹਾਨੂੰ ਲੱਗਦਾ ਵੀ ਕੁਝ ਬੰਦਿਆਂ ਨੇ ਉਹਨਾਂ ਨੂੰ ਕੁਰਾਹੇ ਪਾਤਾ ਹੋਊਗਾ ਸ਼ਾਇਦ, ਕਿਉਂਕਿ ਬੀਤਿਆ ਸਮਾਂ ਸੰਤ ਜਰਨੈਲ ਸਿੰਘ ਜੀ ਬੜੇ ਬੜੇ ਸੋਹਣੇ ਵਿਚਾਰ ਪੇਸ਼ ਕਰਦੇ ਰਹੇ, ਸਤਵੰਤ ਸਿੰਘ ਬੇਅੰਤ ਸਿੰਘ ਹੋਣਾ ਬਾਰੇ ਉਹਨਾਂ ਦੀ ਅਨੋਖਾ ਵਿਆਹ ਕੈਸਟ ਆਈ ਸੀ।
ਜੇ ਦੇਖੋ ਦੇਖੋ ਮੈਂ ਇਹ ਮਹਿਸੂਸ ਕਰਦਾ, ਪਹਿਲਾਂ ਹਾਂ ਪਹਿਲਾਂ ਦੇਖੋ, ਪਹਿਲਿਆਂ ਸਮਿਆਂ ਦੇ ਵਿੱਚ ਨਾ ਉਹ ਬਹੁਤ ਦੁਨੀਆ ਭਰ ਦੇ ਵਿੱਚ ਉਹਨਾਂ ਨੇ ਪ੍ਰਚਾਰ ਪ੍ਰਸਾਰ ਦੇ ਵਿੱਚ ਬੜਾ ਹੰਭਲਾ ਮਾਰਿਆ, ਸੰਗਤਾਂ ਵੀ ਉਹਨਾਂ ਦਾ ਬੜਾ ਸਹਿਯੋਗ ਦਿੰਦੀਆਂ ਰਹੀਆਂ।
ਜੀ ਹੂੰ ਜੀ।
ਪਰ ਕੁਝ ਕਾਰਨਾਂ ਕਰਕੇ ਇਹ ਮੈਨੂੰ ਨਹੀਂ ਪਤਾ ਲੱਗਾ ਕਿ ਵੀ ਉਹ ਕਿਉਂ ਇਸ ਲਾਈਨ ਤੋਂ। ਦੇਖੋ, ਇੱਕ ਸੰਤ ਸਾਧੂ ਹੈ, ਇੱਕ ਸਿੱਖੀ ਦਾ ਪ੍ਰਚਾਰ ਹੈ, ਪ੍ਰਚਾਰਕ ਹੈ ਉਹਨੂੰ ਗੁਰਬਾਣੀ, ਗੁਰ ਇਤਿਹਾਸ, ਸਿੱਖ ਪਰੰਪਰਾਵਾਂ ਦਾ ਜੋ ਕੇਂਦਰ ਹੈ ਉਹਦੇ ਇਰਦ ਗਿਰਦ ਹੀ ਰਹਿਣਾ ਚਾਹੀਦਾ, ਉਹ ਤੋਂ ਬਾਹਰ ਨਹੀਂ ਜਾਣਾ ਚਾਹੀਦਾ।
ਜੀ। ਜੀ। ਸਹੀ।
ਸ਼ਬਦਾਵਲੀ ਵੀ ਜਿਹੜੀ ਹੈ ਗੁਰਮਤਿ ਦੇ ਅਨੁਸਾਰ ਹੋਣੀ ਚਾਹੀਦੀ ਹੈ। ਦੇਖੋ, ਮੰਨ ਲਓ ਮੈਂ ਕੋਈ ਸ਼ਬਦ ਤੁਹਾਡੀ ਸ਼ਾਨ ਦੇ ਖਿਲਾਫ ਵਰਤ ਗਿਆ,
ਜੀ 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 ਜੀ,
ਤਾਂ ਉਹ ਤੋਂ ਬਾਅਦ ਉਹਨੂੰ ਰੀਅਲਾਈਜ਼ ਕਰਨਾ ਸਾਡਾ ਫਰਜ਼ ਹੈ ਵੀ ਭਾਈ ਸਾਹਿਬ, ਅਸੀਂ ਤੁਹਾਡੇ ਬਾਰੇ ਕੋਈ ਮਾੜੇ ਸ਼ਬਦ ਬੋਲੇ ਆ, ਅਸੀਂ ਇਹਨਾਂ ਸ਼ਬਦਾਂ ਨੂੰ ਵਾਪਸ ਲੈਂਦੇ ਹਾਂ।
ਸਹੀ ਜੀ।
ਭਾਈ ਸਾਹਿਬ ਨੂੰ ਇਹਨਾਂ ਗੱਲਾਂ ਦਾ ਖਿਆਲ ਰੱਖਣ ਦੀ ਲੋੜ ਸੀ।
ਜੀ।
ਜਿਹੜੇ ਟਕਰਾਅ ਸਿੱਖਾਂ ਲਈ ਇਹ ਦੁਖਦਾਇਕ ਹੈ, ਇਹ ਨਹੀਂ ਹੋਣੇ ਚਾਹੀਦੇ।
ਹੂੰ ਜੀ।
ਆਪਸੀ ਨਹੀਂ ਟਕਰਾਅ ਹੋਣਾ ਚਾਹੀਦਾ।
ਜੀ।
ਦੁਸ਼ਮਣ ਨਾਲ ਸਿੱਖ ਲੜਦੇ ਆਏ ਆ, ਅਸੀਂ ਲੜਦੇ ਰਹਿਣਾ, ਉਹ ਸਾਡਾ ਇੱਕ ਜੰਗਜੂ ਜੀਵਨ ਦਾ ਹਿੱਸਾ।
ਜੀ। ਜੀ।
ਪਰ ਆਪਸ ਦੇ ਵਿੱਚ ਸਾਨੂੰ ਜਿਹੜੇ ਸਾਡੇ ਸਿਧਾਂਤਕ ਵਖਰੇਵੇਂ ਆ ਨਾ, ਭਾਈ ਸਾਹਿਬ ਨੂੰ ਦੇਖੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਸਿਧਾਂਤਕ ਜਿਹੜੇ ਵਖਰੇਵੇਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਨਾਲ ਜਾਂ ਸਾਡੀਆਂ ਪਰੰਪਰਾਵਾਂ ਮਰਜ਼ਾਦਾ ਨਾਲ, ਉਹਨਾਂ ਨੂੰ ਤਿਆਗ ਕੇ ਵਿਸ਼ਾਲ ਦਿਲੀ ਦੇ ਨਾਲ ਕੌਮੀ ਭਾਵਨਾ ਨੂੰ ਅੱਗੇ ਰੱਖ ਕੇ ਉਹੀ ਰਸਤਾ ਅਖਤਿਆਰ ਕਰਨ ਜਿਹਦੇ ਨਾਲ ਕੌਮ ਦੀ ਚੜ੍ਹਦੀ ਕਲਾ ਹੋਵੇ।
ਜੀ। ਜੀ ਜੇ ਭਾਈ ਰਣਜੀਤ ਸਿੰਘ dhadrian wale ਕੱਲ੍ਹ ਨੂੰ ਅਕਾਲ ਤਖਤ ਸਾਹਿਬ ਤੇ ਜਿਹੜੇ ਉਹਨਾਂ ਤੇ ਇਲਜ਼ਾਮ ਸੀ ਵੀ ਉਹਨਾਂ ਨੇ ਇਹ ਇਹ ਕੋਈ ਪ੍ਰਚਾਰ ਦੌਰਾਨ ਕੁਝ ਗੱਲਾਂ ਕੀਤੀਆਂ ਨੇ, ਜੇ ਉਹ ਉੱਥੇ ਹਾਜ਼ਰ ਹੋ ਜਾਣ ਤਾਂ ਭਾਈ ਹਰਨਾਮ ਸਿੰਘ ਹੋਣੀ ਉਹਨਾਂ ਨਾਲ ਰਲ ਕੇ ਜਾਂ ਉਹਨਾਂ ਨਾਲ ਕੋਈ ਵਿਵਾਦ ਵਿਵਾਦ ਤਾਂ ਨਹੀਂ ਰਹਿ ਜਾਏਗਾ, ਕੋਈ ਤੁਹਾਡਾ ਮਸਲਾ ਤਾਂ ਨਹੀਂ ਰਹਿ ਜਾਏਗਾ?
ਦੇਖੋ, ਮੈਂ ਮੈਂ ਇੱਕ ਬੇਨਤੀ ਕਰਾਂ, ਮੈਂ ਬਹੁਤ ਅੱਗੇ ਜਾ ਜਾਣ, ਸ੍ਰੀ ਅਕਾਲ ਤਖਤ ਸਾਹਿਬ ਦੀ ਹਾਜ਼ਰੀ ਵਿੱਚ ਸਿੰਘ ਸਾਹਿਬਾਨਾਂ ਨਾਲ ਬੈਠ ਕੇ ਸਾਰੀਆਂ ਗੱਲਾਂ ਦਾ ਜੋ ਕੁਝ ਇਤਰਾਜ਼ ਉਠਾਏ ਆ ਉਹਨਾਂ ਦਾ ਹੱਲ ਕਰਨ ਵਾਲੇ ਕਦਮ ਵਾਲੇ ਪਾਸੇ ਤੁਰਦੇ ਆ।
ਜੀ ਜੀ ਜੀ। ਹੂੰ
ਉਹਨਾਂ ਨੂੰ ਪਿਛਲੀਆਂ ਜੋ ਗੱਲਾਂ ਬਾਤਾਂ ਹੋਈਆਂ, ਉਹ ਜੋ ਗਲਤ ਰਸਤਾ ਵੀ ਕਹਿ ਲਓ, ਕੋਈ ਸ਼ਬਦਾਵਲੀ ਵੀ ਕਹਿ ਲਓ, ਸਿਧਾਂਤਕ ਵੀ ਜਿਹੜੇ ਉਹਨਾਂ ਨੇ ਅਟੈਕ ਕੀਤੇ ਆ, ਉਹਨਾਂ ਸਾਰੀਆਂ ਦਾ ਨਿਪਟਾਰਾ ਅਕਾਲ ਤਖਤ ਸਾਹਿਬ ਨਾਲ ਬੈਠ ਕੇ, ਸਿੰਘ ਸਾਹਿਬ ਨਾਲ ਬੈਠ ਕੇ ਕਰ ਸਕਦੇ ਆ।
ਜੀ, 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 ਹੂੰ
ਮੈਂ ਉਹਨਾਂ ਦੇ ਅੱਗੇ ਆਪਣਾ ਸਿਰ ਝੁਕਾ ਕੇ ਔਰ ਹੱਥ ਜੋੜ ਕੇ ਮੈਂ ਜੋ ਵੀ ਹੋਊਗਾ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਸਹਿਯੋਗ ਦਊਂਗਾ ਤੇ ਮੈਂ ਇਹ ਆਸ ਕਰੂੰਗਾ ਕਿ ਉਹ ਫਿਰ ਅੱਗੇ ਵਾਂਗੂ ਹੀ ਕੌਮ ਦੀ, ਪੰਥ ਦੀ ਚੜ੍ਹਦੀ ਕਲਾ ਨਾਲ ਸੇਵਾ ਕਰਨ।
ਹੂੰ ਜੀ। ਜੀ।
ਮੇਰਾ ਨਿੱਜੀ ਉਹਨਾਂ ਨੂੰ ਕੋਈ ਟਕਰਾਅ ਨਹੀਂ, ਨਿੱਜੀ ਕੋਈ ਟਕਰਾਅ ਨਹੀਂ, ਕੋਈ ਵਖਰੇਵਾਂ ਨਹੀਂ।
ਬਹੁਤ ਸੋਹਣੀ ਗੱਲ ਹੈ ਜੀ, ਬਿਲਕੁਲ। ਜੀ।
ਦੇਖੋ, ਉਹਨਾਂ ਦੀ ਮਾਤਾ ਚੜ੍ਹਾਈ ਕੀਤੀ,
ਜੀ।
ਮਾਂ ਤਾਂ ਮਾਂ ਹੀ ਹੁੰਦੀ ਹੈ।
ਸਹੀ।
ਤੇ ਸਾਡੇ ਸਿੰਘ ਉੱਥੇ ਜਾ ਕੇ ਉਹਨਾਂ ਦੇ ਨਾਲ ਹਮਦਰਦੀ ਵੀ ਪ੍ਰਗਟਾ ਕੇ ਆਏ।
ਜੀ।
ਪਰ ਲੇਕਿਨ ਜਿਹੜੇ ਇਹ ਪੱਖ ਹੁੰਦੇ ਆ ਨਾ, ਇਹ ਪੱਖ ਸਾਨੂੰ ਹਮੇਸ਼ਾ ਰੱਖਣੇ ਚਾਹੀਦੇ।
ਜੀ,
ਜੇ ਸਾਡਾ ਨਾ ਭਰਾ, ਅਸੀਂ ਭਰਾ ਹੀ ਆ, ਤੁਸੀਂ ਸਾਡੇ ਭਰਾ ਹੀ, ਸਾਡੇ ਭਰਾ, ਸਾਡੇ ਨਿੱਜੀ ਵਖਰੇਵੇਂ ਹੋਏ ਆ, ਉਹਨਾਂ ਨੂੰ ਮਿਲ ਬੈਠ ਕੇ ਆਪਾਂ ਹੱਲ ਕਰ ਸਕਦੇ ਹਾਂ।
ਸਹੀ, ਜੀ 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 ਜੀ, ਜੀ।
ਜੇ ਕੋਈ ਸਾਡੇ ਸਿਧਾਂਤਕ ਵਖਰੇਵੇਂ ਆ, ਉਹ ਸਾਡੇ ਤਖਤਾਂ ਦੇ ਜਥੇਦਾਰ ਸਿੰਘ ਸਾਹਿਬਾਨ ਦੂਰ ਕਰ ਸਕਦੇ।
ਜੀ,
ਉੱਥੇ ਬੈਠੋ, ਉਹ ਸਾਡੀਆਂ ਧਾਰਮਿਕ ਹਸਤੀਆਂ, ਸਰਵਉੱਚ ਹਸਤੀਆਂ, ਸਾਨੂੰ ਕੋਈ ਇਹਦੇ ਵਿੱਚ ਨੀਵੇਂ ਪਣੇ ਨੀਵਾਂ ਹੋਣ ਵਾਲੀ ਗੱਲ ਨਹੀਂ ਹੈ।
ਜੀ ਜੀ ਜੀ।
ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਹਰ ਸਿੱਖ ਨੂੰ ਆਪਣੀ ਗਲਵੱਕੜੀ ਚ ਲਿਆ।
ਜੀ।
ਸਿੰਘ ਸਾਹਿਬ ਉਹਨਾਂ ਦੇ ਤਖਤ ਦੀ ਤਰਜਮਾਨੀ ਕਰਦੇ ਆ। ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਉੱਥੇ ਆ ਕੇ ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬਾਨਾਂ ਕੋਲੇ ਬੈਠ ਕੇ ਹਰ ਗੱਲ ਦਾ ਨਿਪਟਾਰਾ ਕਰ ਲੈਣਾ ਚਾਹੀਦਾ ਤਾਂ ਕਿ ਸਾਰੀ ਦੁਬਿਧਾ ਜਿਹੜੀ ਹੈ ਦੂਰ ਹੋ ਸਕੇ।
ਜੀ ਜੀ।